ਖੜ ਕੇ ਜ਼ਿਆਦਾ ਲੈਂਦੇ ਹੋ?
ਅੱਜ ਦੀ ਹੈ, ਕੱਲ ਦੀ ਹੈ?
ਅੱਜ ਅੱਜ।
ਗੁਰਮੇਲ ਕੌਰ ਬਾਈ।
ਨਹੀਂ ਬਣੇ?
ਬਾਰਾਂ ਸਾਲ ਹੋ ਗਏ ਬਾਈ, ਸਾਡੀ ਕਣਕ ਨਹੀਂ ਆ ਰਹੀ ਹੈ।
ਹੂੰ।
ਹਾਂਜੀ।
ਤੁਹਾਡੇ
ਨਹੀਂ ਬਣਿਆ ਜੀ, ਕੁਛ ਨਹੀਂ ਬਣਿਆ ਹੈਗਾ।
ਕਿਉਂ ਨਹੀਂ?
ਅਮੀਰਾਂ ਦੇ ਕਾਰਡ ਬਣੇ ਹੋਏ ਆ ਜੀ, ਸਾਡੇ ਨਹੀਂ ਬਣੇ ਹੈਗੇ।
ਨਹੀਂ ਜੀ।
ਜੀ ਸਾਡੇ ਅਸੀਂ ਕਹਿੰਦੇ ਵੀ ਸਾਡੀ ਵੀ ਸਰਕਾਰ ਸੁਣੇ ਜੀ, ਸਾਡੇ ਵੀ ਕਾਰਡ ਬਣਨ।
ਕੀ ਨਾਮ ਬਾਈ ਜੀ?
ਗੁਰਮੇਲ ਸਿੰਘ ਜੀ।
ਤੁਹਾਡੇ
ਇਹ ਸਾਨੂੰ ਵੀ ਕਾਰਡ ਮ- ਬਣੇ ਨਹੀਂ ਜੀ। ਕਿਸੇ ਦਾ ਦਸ ਸਾਲਾਂ ਦਾ ਜਵਾਕ ਹੈ, ਕਿਸੇ ਦੇ ਪੰਜ ਸਾਲ ਦੇ, ਕਿਸੇ ਛੇ ਸਾਲ ਦੇ। ਇਹਨਾਂ ਦਾ ਕੋਈ ਖਬਰਦਾਰੀ ਨਹੀਂ ਲੈ ਰਹੇ ਜੀ, ਕੋਈ ਪੁੱਛ ਹੀ ਨਹੀਂ ਰਿਹਾ ਜੀ ਇਹਨਾਂ ਨੂੰ। ਕਈ ਵਾਰ ਜਾ ਜਾ ਕੇ ਆ ਗਏ ਜੀ, ਕਿਸੇ ਨੇ ਕੁਛ ਨਹੀਂ ਹੋਇਆ। ਇਹੀ ਆ, ਅੱਜ ਬਣਾਉਂਦੇ ਹਾਂ, ਕੱਲ੍ਹ ਨੂੰ ਬਣਾਉਂਦੇ ਹਾਂ, ਐਂ ਕਰੀ ਜਾਂਦੇ ਨੇ ਜੀ। ਗਰੀਬ ਬੰਦੇ ਆ ਜੀ, ਸੌ ਸਾਡੀ ਵੋਟ ਹੈ ਜੀ ਅਤੇ ਸ- ਦੋ ਢਾਈ ਸੌ ਜਵਾਕ ਆ ਅਤੇ ਸਾਰਾ ਇੱਥੇ ਵਸਿੰਦੇ ਆ ਜੀ ਬੰਦੇ। ਇਹਨਾਂ ਦੀ ਕੋਈ ਵੀ ਨਹੀਂ ਸੁਣ ਰਿਹਾ ਜੀ। ਉਹਨੂੰ ਉਹਦੀ ਕੱਟ ਦਿੰਦੇ ਨੇ ਕਣਕ, ਕਦੇ ਕੁਛ ਕਰ ਦਿੰਦੇ ਨੇ ਵੀ ਸਾਨੂੰ ਮਿਲਣੀ ਚਾਹੀਦੀ ਹੈ ਜੀ।
ਕਰਾਉਂਦਾ।
ਇਹ ਭਦੌੜ ਹਲਕਾ ਜੀ, ਪਿੰਡ ਅਤਰਗੜ੍ਹ ਹੈ ਜੀ, ਬੌਰੀਆ ਬਸਤੀ ਹੈ ਜੀ।
ਮੰਗ ਕਰਦੇ?
ਮੰਗ ਜੀ ਉਹ ਇਹ ਕਣਕ ਵੀ ਪੂਰੀ ਨਹੀਂ ਦੇ ਰਹੀ ਸਾਨੂੰ ਕੁਛ, ਨਾ ਕੋਈ ਬੱਚਿਆਂ ਦਾ ਨਾਂ ਚੜ੍ਹਾ ਰਹੇ ਨੇ ਜੀ ਦੁਬਾਰੇ। ਕੋਈ ਜਿਹੜੇ ਪਹਿਲਾਂ ਦੇ ਚੱਲਦੇ ਨੇ ਉਹੀ ਚੱਲੀ ਜਾਂਦੇ, ਉਹ ਵੀ ਸਗੋਂ ਜੀ ਵਿੱਚੋਂ ਕੱਟਦੇ ਇਹਨਾਂ ਨੇ। ਕੋਈ ਦ- ਦੁਬਾਰੇ ਚੜ੍ਹਾ ਨਹੀਂ ਰਹੇ ਜੀ ਨਵਾਂ। ਕੋਈ ਨੂੰਹ ਨਵੀਂ ਲਿਆਉਂਦੇ ਵਿਆਹ ਵਿਆਹ ਕੇ ਜੀ, ਉਹਦਾ ਨਹੀਂ ਚੜ੍ਹ ਰਿਹਾ ਹਾਲੇ। ਕੋਈ ਬੱਚਾ ਜੀ, ਉਹਦੇ ਨਹੀਂ ਚੜ੍ਹ ਰਿਹਾ ਹਾਲੇ। ਪੰਜ ਪੰਜ ਛੇ ਛੇ ਸਾਲ ਦੇ, ਦਸ ਦਸ ਸਾਲ ਦੇ ਜਵਾਕ ਹੋਏ ਪਏ ਨੇ ਜੀ, ਬਾਰਾਂ ਬਾਰਾਂ ਸਾਲ ਦੇ ਹੋਏ ਪਏ ਨੇ ਜੀ, ਉਹ ਉਹਨਾਂ ਦੇ ਨਹੀਂ ਚੜ੍ਹ ਰਿਹਾ ਜੀ ਕੋਈ ਨਾਂ ਹਾਲੇ। ਇਹ ਤਾਂ ਕੀ ਹੋਣੀ ਚਾਹੀਦੀ ਹੈ ਜੀ।
ਕਹਿੰਦੇ ਕਿਉਂ ਨਹੀਂ?
ਹੋਰਾਂ ਦੇ ਬਥੇਰੇ ਨੇ, ਜ਼ਿਮੀਂਦਾਰ ਜੀ ਬਥੇਰੇ ਲਈ ਜਾਂਦੇ ਨੇ ਜੀ, ਸਾਡੇ ਨਹੀਂ ਬਣਾ ਰਹੇ ਜੀ ਕੋਈ।
ਜ਼ਿਮੀਂਦਾਰਾਂ ਨੂੰ ਵਾਧੂ ਬਣ ਕੇ ਦਿੰਦੇ ਨੇ ਸਾਰਿਆਂ ਦੇ, ਉਹਨਾਂ ਦੇ ਕਿਵੇਂ ਬਣ ਗਏ ਜੀ, ਸਾਡੇ ਨਹੀਂ ਬਣ ਰਹੇ।
ਕਹਿੰਦੇ ਹੋ?
ਜਾਂਚ ਹੁਣ ਕਾਹਦੀ ਮੰਗਿਆ ਸੀ ਅਸੀਂ ਕਾਹਦੀ? ਕੋਈ ਅਨਪੜ੍ਹ ਬੰਦੇ, ਕੋਈ ਪੜ੍ਹਿਆ ਹੈ, ਕੋਈ ਅਨਪੜ੍ਹ ਹੈ ਜੀ, ਲਿਖਦਾ ਨਹੀਂ, ਪੜ੍ਹਿਆ ਨਹੀਂ ਕੋਈ। ਸੌ 'ਚੋਂ ਇੱਕ ਜਵਾਕ ਪੜ੍ਹਿਆ ਹੋਊ ਸਾਡੇ ਵੀ। ਨਹੀਂ ਸੁਣ ਨਹੀਂ ਰਿਹਾ ਜੀ ਕੋਈ ਨਾ।
ਰਣਜੋਤ।
ਹਾਂ, ਜੋਧਾ ਇਹ ਵੰਡ ਕੇ ਗਏ, ਉਹਦੇ 'ਤੇ ਉਹਨਾਂ ਨੇ ਇਤਰਾਜ਼ ਕਰਤਾ ਜੀ ਵੀ ਇਹ ਕਣਕ ਅਸੀਂ ਵੰਡਾਂਗੇ, ਤੁਸੀਂ ਤੁਹਾਨੂੰ ਵੰਡਣ ਦੀ ਲੋੜ ਨਹੀਂ। ਹਾਂਜੀ, ਉਹ ਕਹਿੰਦੇ ਵੀ ਫਿਰ ਉਹਦੇ ਇਤਰਾਜ਼ ਬਾਈ ਗਈ, ਇੱਕ ਨਾ ਵੰਡ ਗਏ ਜੀ ਉਹ ਕਣਕ। ਉਹਦੇ ਮੁੜ ਕੇ ਉਹਨਾਂ ਨੂੰ ਵੰਡਣ ਨਹੀਂ ਦਿੱਤੀ ਇਹਨਾਂ ਨੇ, ਉਹਨਾਂ ਨੇ ਇਤਰਾਜ਼ ਲਾ ਤਾ ਇਹ ਇਹਨਾਂ ਨੇ ਕਿਉਂ ਕਣਕ ਵੰਡੀ ਆ ਕੇ।
ਤੁਹਾਨੂੰ
ਕਣਕ ਉਰੇ ਆ ਵੰਡ ਕੇ ਗਈ ਜੋਧਾ ਸਿੰਘ ਜੀ, ਸਾਨੂੰ ਕ- ਟਿੱਬੇ ਦੇ ਦੇ ਗਏ ਸੀ ਉੱਥੇ, ਇਹ ਰਿਹਾਇਸ਼ ਹੈ ਜੀ।
ਕੀ ਨਾਮ ਤੁਹਾਡਾ?
ਬਲਦੇਵ ਸਿੰਘ ਹੈ ਜੀ। ਇਹ ਜੀ ਅਸੀਂ ਉਹ ਪੰਜ ਛੇ ਸਾਲ ਹੋ ਗਏ ਜੀ ਖੱਜ- ਖੱਜਲ ਖਰਾਬ ਹੁੰਦਿਆਂ ਨੂੰ, ਤੇ ਸਾਡੇ ਬੱਚਿਆਂ ਦੇ ਨਾਂ ਨਹੀਂ ਚੜ੍ਹ ਰਹੇ ਗੇ।
ਨਹੀਂ ਬਣਦੇ?
ਇਹ ਜੀ ਬ- ਬਥੇਰੇ ਤਕੜੇ ਜਿਹੇ ਲੋਕਾਂ ਦੇ ਬਣੇ ਪਏ ਨੇਗੇ, ਸਾਡੇ ਨਹੀਂ ਬਣਦੇ ਗੇ।
ਹੂੰ
ਸਾਨੂੰ ਕਹਿ ਦਿੰਦੇ ਨੇ ਕਿ ਵੀ ਕੋਈ ਨਾ ਬੈਠਾਂਗੇ, ਸੱਦ ਲਾਂਗੇ, ਤੁਹਾਨੂੰ ਬਣਾ ਦਾਂਗੇ। ਸਾਨੂੰ ਇਹ ਚੱਕਰ 'ਚ ਰੱਖਦੇ ਨੇ। ਮੰਗ ਜੀ ਇਹੀ ਹੈ ਕਿ ਸਾਨੂੰ ਗਰੀਬਾਂ ਨੂੰ ਹੱਕ ਤਾਂ ਮਿਲਣਾ ਚਾਹੀਦਾ, ਮਿਲਣਾ ਚਾਹੀਦਾ ਸਾਨੂੰ ਜੀ। ਸਰਕਾਰ ਨੂੰ ਦੇਣੀ ਚਾਹੀਦੀ ਹੈ ਜੀ ਸਹੂਲਤ ਸਾਨੂੰ ਗਰੀਬ ਬੰਦਿਆਂ ਕੇ। ਰਣਜੋਤ ਸਿੰਘ ਬ- ਮੱਟ ਕੇ ਗਿਆ ਸੀ ਜੀ, ਜੋਧਾ ਸਿੰਘ ਇੱਥੇ ਦੇ ਕੇ ਗਿਆ ਗਾ, ਟਿੱਬੇ ਤੇ ਆ ਕੇ ਖੁਦ
ਹੂੰ
ਇਹਨਾਂ ਨੇ ਪ- ਤਵਾ ਧਰਤਾ ਇਹਨਾਂ ਵੀ ਤੂੰ ਕਿਉਂ ਮੰਡ ਦੇਂਗੇ।
ਹੂੰ
ਹਾਂਜੀ, ਇਹਨਾਂ ਵਾਹਵਾ ਹੋਈ ਆ ਇਹਨਾਂ ਦੀ ਖੈਬੜ ਖਪੜਾਈ ਵੀ ਹੋਈ ਹੈਗੀ।
ਹੂੰ
ਹਾਂਜੀ।
ਇਹ ਤੁਹਾਨੂੰ
ਹਾਂਜੀ ਹਾਂ, ਕਣਕ ਵਧੀਆ ਵੰਡ ਕੇ ਗਿਆ ਜੀ ਉਹ, ਸਾਨੂੰ ਵਧੀਆ ਲੱਗੂਗਾ ਜਦੋਂ ਘਰੇ ਬੈਠਣ ਨੂੰ ਮਿਲਦੀ ਸੀ।
ਹੂੰ ਨਾ।
ਕਣਕ ਮਿਲਦੀ ਤਾਂ ਹੈ ਜੀ, ਉੱਥੇ ਜਾਣਾ ਪੈਂਦਾ ਗਾ ਹੁਣ ਘਰੇ।
ਮੇਰਾ ਨਾਮ ਰਣਜੋਤ ਸਿੰਘ ਜੀ। ਮਾਮਲਾ ਹੈਗਾ ਜੀ ਪਿੰਡ ਅਤਰ ਸਿੰਘ ਵਾਲੇ ਦਾ। ਮੈਂ ਤੁਹਾਡੀ ਪ੍ਰੈਸ ਦੇ ਮਾਧਿਅਮ ਰਾਹੀਂ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ, ਕਿਸਾਨ ਜਥੇਬੰਦੀ ਦੇ ਮੁਖੀ ਨੂੰ ਅਪੀਲ ਕਰਦਾ ਵੀ ਜਿਹੜੀ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਕਣਕ ਕੋਈ ਸਹੂਲਤ ਮਿਲਦੀ ਹੈ ਜੀ, ਉਹ ਧਨਾਢ ਲੋਕ ਜਾਅਲੀ ਕਾਗਜ਼ਾਤ ਤਿਆਰ ਕਰਕੇ ਲੈ ਖਾ ਰਹੇ ਨੇ। ਉਸ ਸੰਬੰਧ ਦੇ ਵਿੱਚ ਮੈਂ ਸਮਾਜ ਸੇਵੀ ਰਣਜੋਤ ਸਿੰਘ ਕੁਛ ਅਤਰ ਸਿੰਘ ਵਾਲ ਦੇ ਚਾਰ ਪੰਜ ਵਿਅਕਤੀਆਂ ਦੇ ਚਿਹਰੇ ਨੰਗੇ ਕਰਨ ਜਾ ਰਹੇ ਹਾਂ, ਜੋ ਜਾਅਲੀ ਕਾਗਜ਼ ਤਿਆਰ ਕਰਕੇ ਸਰਕਾਰ ਨੂੰ ਨੁਕਸਾਨ ਪ- ਪਹੁੰਚਾ ਰਹੇ ਨੇ, ਗਰੀਬ ਲੋਕਾਂ ਦਾ ਨੁਕਸਾਨ ਕਰ ਰਹੇ ਨੇ। ਜਿਨ੍ਹਾਂ ਦੇ ਪਾਸ ਕਰੀਬ ਕਰੀਬ ਸਾਢੇ ਚਾਰ ਕਿੱਲੇ ਜ਼ਮੀਨ ਹੈ ਜੀ, ਸਹੁਰਿਆਂ ਤੋਂ ਵੀ ਜ਼ਮੀਨ ਆਉਂਦੀ ਆ, ਕਰੀਬ ਲਗਭਗ ਇੱਕ ਕਰੋੜ ਦੀ ਕੋਠੀ ਹੈ ਜੀ, ਮੁੰਡਾ ਉਹਦਾ ਫੌਜ ਦੇ ਵਿੱਚ ਹੈ, ਸਾਰੇ ਖੇਤੀ ਦੇ ਸੰਦ ਨੇ। ਉਸ ਤੋਂ ਬੰਦੇ ਕੋਲੇ ਸਾਢੇ ਤਿੰਨ ਕਿੱਲੇ ਜ਼ਮੀਨ ਆ, ਕੋਲੇ ਉਨਾਹਠ ਗਿਆਰਾਂ ਟਰੈਕਟਰ ਆ ਜੀ, ਸਰਦੇ ਵਰਦੇ ਨੇ। ਇਹ ਜ਼ਮੀਨ ਲੈ ਰਹੇ ਨੇ, ਅੱਜ ਵੀ ਜ਼ਮੀਨਾਂ ਖਰੀਦ ਰਹੇ ਨੇ, ਪਰ ਨਾਲ ਇਹ ਗਰੀਬਾਂ ਦਾ ਹੱਕ ਖੋਹ ਕੇ ਖਾ ਰਹੇ ਨੇ ਜੀ।
ਉਹਦੇ ਵਿੱਚ ਮੰਗ ਕਰਦਾ ਜੀ ਮੁੱਖ ਮੰਤਰੀ ਸਾਹਿਬ ਨੂੰ, ਸਾਡੇ ਮਾਣਯੋਗ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਬੇਨਤੀ ਕਰੀਏ, ਪੱਤਰ ਭੇਜੇ ਹੋਏ ਨੇ ਆਪਣੇ ਡੀਸੀ ਸਾਹਿਬ ਨੂੰ। ਦੋ ਮਹੀਨੇ ਬੀਤਣ ਦੇ ਬਾਵਜੂਦ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਕਾਰਵਾਈ ਚਾਹੁੰਦੇ ਹਾਂ ਜੀ ਵੀ ਇਹਨਾਂ ਦੇ ਵਿੱਚ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੋਂ ਛੇ ਸਾਲ ਹੋ ਗਏ ਲਗਾਤਾਰ ਇਹ ਕਣਕ ਲੈ ਰਹੇ ਨੇ ਜੀ। ਮੁੱਖ ਮੰਤਰੀ ਵੱਲੋਂ ਜਿਹੜੀ ਸਕੀਮ ਕੱਢੀ ਸੀ ਜੀ ਵੀ ਘਰ ਘਰ ਆਟੇ ਵਾਲੀ ਜੀ, ਉਹਦੇ ਵਿੱਚ ਉਹ ਸਕੀਮ ਬਹੁਤ ਵਧੀਆ ਸੀ ਜੀ। ਉਹ ਇਹ 'ਚ ਮਹਿਕਮੇ ਦੀ ਵੀ ਮਿਲੇ ਮਿਲੇ ਭੁਗਤ ਪਟਵਾਰੀ ਵੀ ਜਿਵੇਂ ਹੈਗਾ ਜੀ ਮੌਜੂਦਾ, ਜਿਹਨੇ ਸਾਈਨ ਕਰੇ ਨੇ, ਦੋ ਕਿੱਲੇ ਇਹਨਾਂ ਕੋਲੇ ਜ਼ਮੀਨ ਆ, ਪਰ ਜਿਹੜੀ ਸੋਹ ਕਰੀ ਐਫੀਡੇਵਿਟ ਦੇ ਵਿੱਚ ਐਕਚੁਅਲ ਦੇ ਵਿੱਚ ਜਿਹੜੀ ਆਪਾਂ ਨਾਲ ਫਰਦਾਂ ਲਾਈਆਂ ਨੇ ਜੀ, ਉਹ ਤੁਹਾਨੂੰ ਪੂਰੀਆਂ ਲਾਈਆਂ ਨੇ ਜੀ, ਸਾਢੇ ਪੰਜ ਪੰਜ ਛੇ ਛੇ ਕਿੱਲੇ ਦੀਆਂ ਫਰਦਾਂ ਲਾਈਆਂ ਨੇ ਆਪਾਂ ਨਾਲ ਜੀ, ਕਾਰਡ ਬਣਾਏ ਗਏ ਨੇ। ਮਾੜੇ ਮਾ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਹੋਕਾ ਦੇਵਾਂਗੇ, ਜਿਹੜੇ ਦੇ ਵਿੱਚ ਲਿਫਟ ਕੋਈ ਸਾਡੇ ਅਫਸਰ ਨੇ, ਅਸੀਂ ਉਹਨਾਂ ਨੂੰ ਕਾਨੂੰਨ ਮੁਤਾਬਕ ਬਣਦੀ ਸਜ਼ਾ ਦਿਵਾਵਾਂਗੇ। ਹਾਂਜੀ, ਮੈਨੂੰ ਧਮਕੀਆਂ ਵੀ ਦੇ ਰਹੇ ਨੇ ਜੀ ਇਹ। ਮੈਂ ਐਸ ਐਸ ਪੀ ਸਾਹਿਬ, ਡੀ ਸੀ ਸਾਹਿਬ, ਮਾਨਯੋਗ ਮੁੱਖ ਮੰਤਰੀ, ਮਨੁੱਖੀ ਅਧਿਕਾਰ ਕਮਿਸ਼ਨ ਚੰਡੀਗੜ੍ਹ, ਉਹਨਾਂ ਨੂੰ ਵੀ ਮੈਂ ਚਿੱਠੀ ਪਾਈ ਹੈ ਜੀ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਉੱਥੋਂ। ਅਤੇ ਮੇਰੇ ਮੇਰਾ ਇਹ ਕੋਈ ਵੀ ਨੁਕਸਾਨ ਪਹੁੰਚਾਉਂਦੇ ਨੇ ਤਾਂ ਇਹ ਖੁਦ ਇਹ ਜ਼ਿੰਮੇਦਾਰ ਹੋਣਗੇ ਜੇ ਮੈਨੂੰ ਕੱਲ੍ਹ ਨੂੰ ਮੇਰੀ ਕੋਈ ਮੇਰਾ ਜਾਨੀ ਮਾਲੀ ਨੁਕਸਾਨ ਹੁੰਦਾ ਕੋਈ।
ਸਰ, ਇੱਕ ਨਜਾਇਜ਼ ਤੌਰ 'ਤੇ ਰਾਸ਼ਨ ਕਾਰਡ ਬਣਾਉਣ ਦਾ ਮਾਮਲਾ ਸਾਹਮਣੇ ਆਇਆ ਸਰ, ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਰ? ਕੋਈ ਕੰਪਲੀਟ ਕਰਤ ਨੇ ਐਲੀਗੇਸ਼ਨ ਲਾਏ ਸਰ?
ਹਾਂਜੀ, ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਸਾਡੇ ਦ- ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ। ਉਹਦੀ ਵੈਸੇ ਤਾਂ ਪਹਿਲੀ ਗੱਲ ਇਹ ਵੀ ਜਿਹੜੇ ਕਾਰਡ ਬਣਦੇ ਨੇ ਪ੍ਰੋਪਰ ਇਨਕੁਆਇਰੀ ਤੋਂ ਬਾਅਦ ਬਣਦੇ ਨੇ। ਜੇ ਕਿਸੇ ਨੂੰ ਇਤਰਾਜ਼ ਹੈ, ਕੋਈ ਕੰਪਲੇਂਟ ਕਰਦਾ, ਕੋਈ ਸ਼ਿਕਾਇਤ ਕਰਦਾ ਇਸ ਮਸਲੇ 'ਤੇ, ਤਾਂ ਉਹਦੀ ਪ੍ਰੋਪਰ ਇਨਕੁਆਇਰੀ ਹੋ ਕੇ ਜੇ ਕੋਈ ਕੱਟਣ ਯੋਗ ਹੋਇਆ ਤਾਂ ਕਾਰਡ ਕੱਟਿਆ ਜਾਊਗਾ, ਜੇ ਸ਼ਿਕਾਇਤ ਗਲਤ ਹੋਈ ਤਾਂ ਉਹ ਸ਼ਿਕਾਇਤ ਕਰਤਾ 'ਤੇ ਉਹੀ ਕਾਰਵਾਈ ਕੀਤੀ ਜਾਊਗੀ।
ਸਰ, ਰਾਸ਼ਨ ਕਾਰਡ ਜਿਹੜੇ ਹੈਗੇ ਆ, ਬਣੇ ਹੈਗੇ ਇਹਦੇ ਬੰਦਿਆਂ ਦੇ, ਉਹਨੇ ਦੋਸ਼ ਲੱਗਿਆ ਵੀ ਇਹ ਕਰੋੜਾਂ ਰੁਪਏ ਦੀ ਸੰਪਤੀ ਹੈਗੀ ਆ, ਕਿਵੇਂ ਬਣੇ ਹੈਗੇ ਸਰ? ਕੋਈ ਪਤਾ ਲੱਗਾ ਹੋਵੇ ਸਰ?
ਉਹਦੀ ਸੰਪਤੀ ਬਾਰੇ ਅਸੀਂ ਤਾਂ ਨਹੀਂ ਦਫ਼ਤਰ ਦੇ ਵਿੱਚ ਸਾਡਾ ਡਿਪਾਰਟਮੈਂਟ ਇਸ ਬਾਰੇ ਕੁਛ ਕਹਿ ਸਕਦਾ। ਉਹ ਜੋ ਡਿਪਾਰਟਮੈਂਟ ਦੇ ਵਿੱਚੋਂ ਜੋ ਹਦਾਇਤਾਂ ਮੁਤਾਬਕ ਜਿਸ ਦੀ ਵੀ ਡਿਊਟੀ ਲੱਗਦੀ ਇਨਕੁਆਇਰੀ ਕਰਨ ਦੇ ਉੱਤੇ, ਉਹਦਾ ਫਾਈਨੈਂਸ਼ੀਅਲ ਲੈਵਲ ਦੇਖਿਆ ਜਾਂਦਾ। ਉਸ ਉਹੀ ਡਿਪਾਰਟਮੈਂਟ, ਉਹੀ ਬੰਦੇ ਜਿਨ੍ਹਾਂ ਨੇ ਇਨਕੁਆਇਰੀ ਕੀਤੀ ਆ, ਉਹੀ ਮਹਿਕਮਾ ਉਹਨੂੰ ਬਾਰੇ ਕੁਝ ਦੱਸ ਸਕਦਾ ਵੀ ਇਹ ਬਣਨਯੋਗ ਸੀ ਜਾਂ ਬਣਨਯੋਗ ਨਹੀਂ ਸੀ।
ਕਿੰਨੇ ਅਹ, ਜਿਹੜੇ ਰਾਸ਼ਨ ਕਾਰਡ ਧਾਰਕ ਹੈਗੇ ਆ ਜੀ, ਉਹਨਾਂ ਦੀ ਕੰਪਲੀਟ ਤੁਹਾਡੇ ਕੋਲ ਆਈ ਹੈ ਸਰ?
ਛੇ ਤੋਂ ਸੱਤ ਬੰਦੇ ਨੇ ਇੱਕ ਵਾਰੀ ਕੰਪਲੇਂਟ ਕੀਤੀ ਉਹਨਾਂ ਨੇ।
ਕਦੋਂ ਤੱਕ ਇਹ ਜਾਂਚ ਪੂਰੀ ਹੋ ਜਾਵੇਗੀ ਸਰ?
ਜਦੋਂ ਵੀ ਸਾਨੂੰ ਤਹਿਸੀਲ ਆਫਿਸ ਦੇ ਵਿੱਚ ਉਹਦੀ ਕੋਈ ਇਨਕੁਆਇਰੀ ਹੋ ਕੇ ਆਉਂਦੀ ਹੈ ਪ੍ਰਾਪਰਟੀ ਦੀ, ਅਸੀਂ ਉਸ ਮੁਤਾਬਕ ਅੱਗੇ ਕਾਰਵਾਈ ਕਰਾਂਗੇ।
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਂ ਗੁਲਾਬ ਸਿੰਘ ਹੈ ਜੀ।